Yo, Kangaroo, after creating history in the Melbourne, we are coming to the Adelaide with the more stamina, more energy, more love and the more enthusiasm. ਲੋਕੀ ਲਾਉਂਦੇ ਰੁਤਬੇ ਤੋਂ ਗੈਸ ਤੇ ਯਾਰ ਮੇਰੇ ਅਸਲੇ ਨਾਲ ਲੈਸ। God bless, God bless. भाई और बहनों, कोटी पेटी बांध लो, रोड gonna be bumpy jumpy. बैठते ही सर एयर प्रेशर का तो पता नहीं, हमारा प्रेशर बढ़ गया था। <laughs> बहुत रिलैक्स हो गए हैं, कंबल बिछा लो।
ਲਿਆ ਮੇਰਾ ਬੱਚਾ, ਰੋਟੀ ਖੋ।
ਰੋਟੀ ਇੱਥੇ ਕਿੱਥੇ ਮਿਲਣੀ ਆ? ਵਾ ਕਾਂਡੂ ਹੀ ਮਿਲਦਾ ਜਿੱਥੇ ਮਿਲਦਾ। ਉਹ ਲਿਆ ਯਾਰ, ਹਦਵਾਣਾ ਫੜਾ ਇੱਧਰ।
ਕਹਿੰਦੇ ਬੰਦਿਆਂ ਦੀ ਖੁਰਾਕ ਹੈ, ਚੰਗਾ ਹੀ ਬੜਾ ਹੈ।
ਕਰਾਰੇ, ਸਮੋਸੇ, ਪਕਾੜੇ।
ਮਸ਼ੀਨਾਂ ਸਟਾਰਟ ਹੋ ਗਈਆਂ ਨੇ, ਸਾਫ ਤੇ ਹੀ ਕਾਠੀ ਰੋਲ ਖਿੱਚ ਲੈਣਗੀਆਂ।
ਇਹ ਮਸ਼ੀਨ ਮਾਰਾ ਸਮੋਸੇ ਬਾਅਦ ਚ, ਪਹਿਲਾਂ ਕਰੋਕਰੀ ਖਾ ਜਾਏਗੀ। ਉਹ ਕਿਹਦੇ ਹੱਥ ਫੜਾਤੀ ਪਲੇਟ ਓਏ? ਯਾਲਮ ਐਡਾ ਫਿੰਗਰ ਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਹਾ ਕਿਸੇ ਦੇ। ਉਹ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰਿਹਾ। ਲੈ ਬਈ, ਕਾਠੀ ਰੋਲ ਤਾਂ ਰੋਲ ਗਏ ਨੇ ਨਾ, ਮੈਂ ਤਾਂ ਆਵਾ ਕਾਂਡੂ ਹੀ ਰਗੜਾ। ਜ਼ਾਲਮ ਕਰੋਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਹੀ ਛਕ ਗਿਆ।
ਲੈ ਵੀ ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ, ਚਿਕਨ ਵਿਕਨ ਕੰਗ ਸਾਹਿਬ ਖਾਂਦੇ ਨਹੀਂ ਨੇ, ਕੌਣ ਖਾਂਦਾ? ਲੈ ਲੋ ਜੇ ਕੇ ਖਾ ਜਾ ਮੇਰਾ ਵੀਰ ਚਿਕਨ
ਤੱਕ ਨਾ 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 ਤੰਦੂਰੀ ਨਾਈਟਸ। ਤੇ ਖਾ ਕੇ ਵਿਹਲੇ ਹੋ ਕੇ ਇਦਾਂ ਬੈਠੇ ਨੇ ਜਿਵੇਂ ਪੰਜ ਦਿਨਾਂ ਦੇ ਭੁੱਖੇ ਹੁੰਦੇ ਨੇ। ਸ਼ਕਲਾਂ ਦੇਖੋ ਉਹਨਾਂ ਦੀਆਂ। Wow, what a beautiful Adelaide ਯਾਰ, what a greenery, man. Oh my God, I am only missing the kangaroos. Kangaroo कहां है?
बच्चे, कोटी पेटी खोल लो, आ गए, शुक्र पहुंच गए, बहुत अच्छे से, टाटा बाय बाय, निकलो। लो भैया, कलाकारों को काम बहुत है। ਕਹਿੰਦੇ ਸੁਣੀ ਮੈਂ ਮਰਨਾ ਚਾਹੁੰਦਾ ਤੇਰੇ ਨੈਣਾਂ ਦੇ ਵਿੱਚ ਤੱਕ ਕੇ ਨਹੀਂ, ਜੰਨਤ ਜੰਨਤ।
Oh wow, what a beautiful day in the Adelaide, man. ਇੱਥੇ ਤਾਂ ਗਾਣਾ ਬਣਦਾ ਯਾਰ। ਕਾਕਾ, ਗਾਣਾ ਲਾ ਪਿੱਛੇ ਉਹ ਗੁੰਡੇ ਵਾਲਾ।